ਹਾਂਜੀ ਮਿੱਤਰੋ, ਅੱਜ ਆਪਾਂ ਆ ਗਏ ਹਾਂ ਬੰਨੇ ਵਿੱਚ, ਇੱਥੇ ਪਤੰਗੀਆਂ ਲਾ ਰਹੇ ਹਾਂ ਅਸੀਂ। ਪਤੰਗੀਆਂ ਵੈਸੇ ਸਾਰੇ ਕੰਮ ਨਿਬੜ ਗਏ। ਜਿਹੜੀਆਂ ਇਹ ਪਤੰਗੀਆਂ ਹੁੰਦੀਆਂ ਨੇ, ਪਤੰਗੀਆਂ ਹੀ ਆ, ਇਹ ਟੰਗ ਰਹੇ ਹਾਂ ਆਪਾਂ। ਵੈਸੇ ਸਾਫ ਸਫਾਈ ਸਾਰੀ ਹੋ ਚੁੱਕੀ ਆ ਫਾਈਨਲ। ਇਹ ਤਿੰਨ ਚਾਰ ਜਾਣੇ ਆ ਅਸੀਂ। ਮੇਰਾ ਵੀ ਅੱਜ ਜੀ ਕਰਿਆ ਮੈਂ ਯਾਰ ਸੇਵਾ ਕਰਕੇ ਆਈਏ ਹਨਾ, ਕਈ ਦਿਨ ਹੋ ਗਏ ਮੰਜੇ ਤੇ ਪਿਆ ਨੂੰ, ਬੈੱਡ ਤੇ। ਇਹ ਠੀਕ ਹੋਏ ਸੀਗੇ। ਚਲੋ ਆਹ ਕਰੀ ਜਾਂਦੇ ਹੁਣ, ਦਿਖਾਉਣਾ ਤੁਹਾਨੂੰ। ਬਾਹਰ ਟੰਗ ਕੇ ਹਟੇ ਆ ਉਰੇ। ਆਹ ਦੇਖੋ, ਉਧਰ ਵੀ ਟੰਗ ਰਹੇ ਆ। ਪੌੜੀ ਲਿਆਉਣੀ ਭੁੱਲ ਗਏ।
ਡੰਡਾ ਲੈ ਜਾ।
ਪੀਂਦੇ ਨਹੀਂ ਹੈਗੇ ਅਸੀਂ ਤਾਂ।
ਬੰਦੇ ਤੇ ਬੰਦਾ ਚੜ੍ਹ ਕੇ ਫੇਰ ਟੰਗ ਰਹੇ ਨੇ।
ਟਾਈਮ ਲੱਗ ਜੂਗਾ, ਕੰਮ ਕਰੀ ਜਾਂਦੇ ਅਸੀਂ ਤਾਂ।
ਆਹ ਦੇਖ, ਆਹ ਪਈਆਂ ਨੇ, ਸਿੱਧੀਆਂ ਕਰੀਆਂ ਪਈਆਂ ਨੇ।
ਸਾਲਾ ਮੈਂ ਕਿ ਮੀਂਹ
ਉਹ ਕੰਮ ਨੂੰ ਆਉਣ ਨਹੀਂ ਦਿੰਦੇ, ਕਹਿੰਦੇ ਸੱਟ ਸੱਟ ਖੱਟ।
ਕਹਿੰਦਾ ਕਿ ਪੀ ਕੇ ਮੁੜ ਜੂ ਕਹਿੰਦਾ।
ਓਏ ਅਸੀਂ ਇਹਨੂੰ ਇਹ ਕਹਿੰਦਾ ਸੀ, ਕਹਿੰਦਾ ਮੈਂ ਲਿਆਉਣਾ, ਮਹਾ ਯਾਰ ਇਹ ਸੱਟ ਤੇ ਚਲ ਕੱਟ ਤਾਂ ਮੈਂ ਬੋਲੀ ਲਿਆ।
ਓਏ ਤੂੰ ਉਹ ਕੱਢੇਗਾ ਯਾਰ।
ਮੇਰੇ ਕੀੜੀਆਂ ਲੜੀ ਜਾਂਦੀਆਂ ਨੇ। ਆਹ ਡੰਡਾ ਲੈ ਨਾ, ਉੱਥੇ ਕੋਲੇ ਪਿਆ। ਉਹ ਮੇਰੇ ਤਾਂ ਕੀੜੀਆਂ ਲੜੀ ਜਾਂਦੀਆਂ ਕਹਿੰਦੇ ਤੇ।
ਓਏ ਚੱਲ ਯਾਰ, ਛੇਤੀ ਕਰ।
ਉਹ ਭੈਣ ਦਾ ਮਾਮਾ ਲਿਆ, ਛੇਤੀ ਕਰ ਯਾਰ।
ਕਹਿੰਦਾ ਪਰਾਂ ਨੂੰ ਜਾ, ਬਾਰੀ ਪਰਾਂ ਭੱਜ ਜਾ।
ਤੇ ਹੋਰ ਇੱਥੇ
ਉਹ ਮੈਂ ਕੀ ਕਰਾਂ, ਮੈਂ
ਓਏ ਇਹ ਤੋਂ ਕਿੱਥੋਂ ਲਿਆ?
ਅੱਜ ਸਾਡੇ ਨਾ ਘਰਾਂ 'ਚ ਕਿਸੇ ਦੇ ਮਰਗਤ ਹੋ ਗਈ ਸੀਗੀ। ਜਿਹੜਾ ਬਾਬਾ ਸੀ ਬੂਟਾ, ਉਹਦੇ ਮਾਮੇ ਦੇ ਮੁੰਡੇ ਦੀ ਡੈਥ ਹੋ ਗਈ, ਉੱਧਰ ਚਲੇ ਗਏ ਕੁਛ ਤਾਂ ਹਨਾ, ਤਾਂ ਕਰਕੇ ਅਸੀਂ ਥੋੜ੍ਹੇ ਜਾਣੇ ਆ। ਤੇ ਵੈਸੇ ਵੀ ਕੰਮ ਜਾਂ ਨਿਬੜ ਗਿਆ ਸੀਗਾ। ਚਲੋ ਆਹ ਝੰਡੀਆਂ ਹੀ ਦਾ ਕੰਮ ਰਹਿ ਗਿਆ, ਇਹ ਤੋਂ ਬਾਅਦ ਲਾਈਟਿੰਗ ਦਾ ਕੰਮ ਰਹਿ ਗਿਆ। ਇੱਕ ਦੋ ਦਿਨਾਂ 'ਚ ਲੜੀਆਂ ਵਗੈਰਾ ਪਵਾ ਦਾਂਗੇ, ਦਰਖਤਾਂ 'ਤੇ ਪੈਂਦੀਆਂ ਨੇ ਆਲੇ ਦੁਆਲੇ, ਜਿੱਥੇ ਵੀ ਲੜੀ ਦੀ ਲੋੜ ਪੈਂਦੀ ਆ ਹਨਾ, ਆਏ ਸਾਲ ਲਾਉਣੇ ਆ ਉੱਥੇ ਤੱਕ। ਉਹ ਦੇਖੋ।
ਕਹਿੰਦਾ ਦੱਸ ਮੇਰੇ ਹੱਥ ਦੀ ਵੱਟ ਗਈ।
ਓਏ ਕੋਈ ਗੱਲ ਉਹਨੇ
ਕੀ ਆ ਯਾਰ, ਇਹ ਬੰਦਾ ਬਣਾ ਕੋਈ ਕੰਦੇ ਤੇ ਉਹ ਪਰਾਂ ਲਾਏ ਰਹਿ।
ਦੇਖੀ, ਉਧਰ ਸੂਲ ਬੁੜੀ ਵੀ, ਉਧਰ ਕੀੜੀਆਂ। ਤੂੰ ਮੈਨੂੰ ਆਇਆ ਦੱਸ, ਕਿਹਾ ਤੈਨੂੰ ਐਵੇਂ ਤੇ ਫਸਣਾ ਨਹੀਂ, ਪਿੱਛੇ ਫਸੀ ਪਈ ਮੂਹਰੇ ਆ ਐ ਕਰੀ ਜਾਂਦਾ ਆ ਭਾਵੇਂ।
ਕਰਨ ਕੀ ਆ, ਤੂੰ ਬੰਦਾ ਯਾਰ ਕੋਈ।
ਲਓ ਜੀ, ਚਾਹ ਚੂ ਪੀ ਕੇ ਦੁਬਾਰੇ ਫੇਰ ਲੱਗ ਗਏ। ਇਹ ਨਾ ਨਿੱਕੇ ਨਿੱਕੇ ਟੋਟੇ ਜਿਹੇ ਆਉਂਦੇ ਆ ਇਹਦੇ, ਇਹ ਬੰਨਣੀ ਪੈਂਦੀ ਆ ਫਿਰ ਸਾਰੀ, ਇੱਕ ਬਣਾਉਣੀ ਪੈਂਦੀ ਆ। ਦੇਖੋ, ਗੰਢਾਂ ਦੇਣੀਆਂ ਪੈਂਦੀਆਂ ਨੇ। ਛੋਟੇ ਛੋਟੇ ਟੋਟੇ ਜਿਹੇ ਹੁੰਦੇ ਆ ਇਹਦੇ।
ਚੰਨੀ, ਇੱਕ ਨਾ ਵੀਡੀਓ ਤਾਂ ਤੂੰ ਵਧੀਆ ਬਣਾਉਣਾ, ਮਾੜੀ ਜੀ ਕਾਹਲੀ ਚ ਨਾ ਲੰਘਾਇਆ ਕਰ ਚੰਗਾ, ਐ ਵੀ ਬੰਦੇ ਨੂੰ ਦਿਖਾ ਦਿਆ ਕਰ।
ਘੰਟਾ ਲੱਗ ਗਿਆ ਇੱਥੇ ਇਕੱਠੀਆਂ ਕਰਨ ਦੇ ਸਾਰੀਆਂ ਤੇ। ਨਹੀਂ ਫਿਰ ਵਲੋਗ ਬੜਾ ਲੰਬਾ ਹੋ ਜਾਂਦਾ।
ਨਹੀਂ ਕੋਈ ਨਹੀਂ, ਚਾਹੇ ਥੋੜੇ ਹੀ ਬਣਾ ਲਈ।
ਤੇ ਆਹ ਦੇਖੋ ਮਿੱਤਰੋ, ਸੋਹਣੀਆਂ ਲੱਗਦੀਆਂ ਨੇ ਨਾ ਸਾਰੀਆਂ, ਘੈਂਟ ਬਣ ਗਈ ਗੱਲਬਾਤ। ਹੁਣ ਕਿਹੜੇ ਪਾਸੇ ਟੰਗੋਗੇ
ਉਹ ਬੋਲਾ ਬੰਦਾ ਜਾਂਦਾ
ਹੈਂ?
ਖੜਾ ਰਹਿੰਦੇ ਰੇ ਕੀ ਖਾਂਦੇ ਦੇ ਮਿੱਟੀ ਪੱਟਣ ਨੂੰ ਉਹ ਪੱਟਦੀ, ਉਹ ਪੱਟਦੀ।
ਇਹ ਬਾਈ ਹੁਣ ਇਧਰੋਂ ਪਾ ਕੇ ਐ ਲਿਜਾਵਾਂਗੇ ਲੰਗਰ ਹਾਲ ਨਹੀਂ।
ਓਕੇ।
ਬਾਕੀ ਕੋਈ ਨਹੀਂ ਪਤਾ।
ਆਹ ਬਾਲੀਆਂ ਨੀਵੀਆਂ ਤਾਂ ਨਹੀਂ?
ਉਹ ਕਿੰਨੀ ਮੈਨੂੰ ਵੀ ਨਹੀਂ ਲੱਗ।
ਉਹ ਉੱਥੋਂ ਮੁੰਡਾ ਮੋਟਰਸਾਈਕਲ ਤੇ ਆਇਆ ਉਰੇ, ਦੇਖੋ, ਉਹ ਉੱਥੋਂ ਲੈ ਕੇ ਆਇਆ ਬਸ ਸਿਰਫ। ਮੈਂ ਕਹਿਣਾ ਜੇ ਐਂ ਲਈ ਜੀਗੀ ਵੀ ਨਾਲ ਨਾਲ ਲੋਟ ਨਹੀਂ ਆਉਣੀ ਹਨਾ।
ਉਹ ਡੇਕ ਨਾਲ ਬੰਨ ਕੇ ਐ ਨਾਲ ਨਾਲ ਲੈ ਜਾਓ ਹਨਾ। ਉਹ ਵੀ ਮੈਂ ਤੁਰਦੀ ਤੁਰ ਇੱਥੋਂ ਆਹ ਡੇਕ ਨਾਲ ਬੰਨ ਕੇ ਐ ਲੈ ਜਾਓ ਨਾਲ, ਰਸਤਾ ਜਿਹਾ ਬਣ ਜੂ।
ਹੂੰ ਹਾਂ ਹੋਰ
ਇੱਕ ਕਾਲਾ ਉਧਰ ਬੰਨ ਦੂਗਾ। ਕਾਲਾ ਕਰਨ ਤੂੰ ਉਧਰ ਜਾ ਕਾਲੇ ਕੰਨੀ,
ਸਾਲਾ ਕਿੱਧਰ ਗਿਆ?
ਉਹ ਵਗ ਗਿਆ ਤਾਂ ਉਧਰ।
ਪਹਿਲਾਂ ਇੱਕ ਪਾਸੇ ਬੰਨਣਾ ਆ ਤੁਸੀਂ। ਓਏ ਇੱਕ ਐ ਜੇ ਬੰਨ ਦੋ ਕਿਮੀ ਦੇਖੀ, ਤੈਨੂੰ ਤਾਂ ਹੁਣ ਬੁਖਾਰ ਹੀ ਹੋਊਗਾ ਬਈ। ਦੇਖੀ ਆਹ ਦੇਖਣਾ ਬੰਨ ਕੇ ਨਾ ਲੈ
ਲਓ ਜੀ, ਸਾਰੀਆਂ ਪਤੰਗੀਆਂ ਆਪਾਂ ਬੰਨ ਦਿੱਤੀਆਂ ਤੇ ਆਹ ਦੇਖੋ ਇੱਧਰ ਲੈ ਗਏ ਇੱਕ, ਕੁਛ ਉੱਧਰ ਬੰਨਿਆ ਏ, ਹੁਣ ਇੱਕ ਰਹਿ ਗਈ। ਇੱਕ ਇਹ ਲੰਬੇ ਲੋਟ ਪਾਉਣੀ ਆਪਾਂ ਤੇ ਉਹ ਜਾਲੀ ਆ ਜਿਹੜੀ, ਆ ਜਾਲੀ ਦੇ ਨਾਲ ਨਾਲ ਬੰਨਣੀ ਹੈਗੀ।
ਲੈ ਸਾਰੀ ਚੱਕ ਲਿਆ।
ਇੱਕ ਹੀ ਰਹਿ ਗਈ ਛੋਟੀ, ਇਹ ਤਾਂ ਵੈਸੇ ਆ ਉਹ ਪਈ ਆ। ਇਹ ਲੰਬੇ ਲੋਟ ਨਾ ਐ ਜਾਲੀ ਦੇ ਨਾਲ ਨਾਲ ਜਿਹੜੀ ਆ ਬਾੜੀ ਬਣੀ ਹੋਈ ਆ, ਬਾੜ ਜੇ ਜਾਂ ਬਾਗ ਜਾ। ਆ ਦੇਖੋ ਅੱਗੇ ਇਹਦੇ ਡੰਡਾ ਬੰਨ ਕੇ ਇਹਦੇ ਨਾਲ ਨਾਲ ਲੈ ਜਾਂਗੇ ਐ ਬੰਨ ਕੇ, ਕਿ ਨਹੀਂ ਵਧੀਆ ਲੱਗੂ ਨਾ।
ਚੱਲ ਫਿਰ ਇਹਦੇ ਨਾਲ ਬੰਨ, ਫਿਰ ਉੱਚਾ ਬਣੂਗਾ।
ਤੇ ਇਹ ਰਹਿ ਗਈ ਇਕੱਲੀ ਬਸ। ਉਸ ਤੋਂ ਬਾਅਦ ਉੱਧਰ ਟੰਗਤੀਆਂ ਦੋ ਤਿੰਨ, ਬਾਕੀ ਸਾਰੀਆਂ ਇੱਧਰ ਆ ਗਈਆਂ। ਉੱਧਰ ਹੋ ਗਈ ਬਾਬਾ ਜੀ ਦੀ ਸਮਾਧ ਕੰਨੀ, ਸਾਰੀਆਂ ਟੰਗੀਆਂ ਗਈਆਂ। ਕੱਲ੍ਹ ਨੂੰ ਕੀ ਕਰਨਾ ਕਾਲਿਆ ਫਿਰ?
ਕੱਲ੍ਹ ਨੂੰ ਪਾਣੀ ਛਿੜਕਾ ਸਾਰੇ ਪਹੀ 'ਚ ਟੈਂਕੀ ਨਾਲ।
ਪਾਣੀ
ਹਾਂ, ਹੁਣ ਪਹੀ 'ਚ ਸਾਰੀ 'ਚ ਪਾਣੀ ਛਿੜਕ ਕੇ ਰੋੜੇ ਰੂੜੇ ਚੁੱਕ ਦਾਂਗੇ ਸਾਰੇ ਪਹੀ 'ਚ ਰੋੜੇ ਨੇ ਯਾਰ।
ਠੀਕ ਹੈ।
ਜਦੋਂ ਸੰਗਤ ਆਉਂਦੀ ਹੈ ਨਾ ਕਈ ਵਾਰ ਮੋਟਰਸਾਈਕਲ ਤਿਲਕ ਜੇ ਹਨਾ, ਉਹ ਆ ਪਾਣੀ ਆਏ ਕਰਕੇ ਨਾ, ਜਦੋਂ ਆਪਾਂ ਪਾਣੀ ਆ ਗਿਆ ਸੀ ਤਾਂ ਜੇਸੀਬੀ ਨਾਲ ਰਸਤਾ ਖਰਾਬ ਹੋ ਗਿਆ ਸੀ, ਉਹ ਕਰਾਹ ਲਾਇਆ ਕਰਕੇ ਹੁਣ ਉੱਥੇ ਰੋੜੇ ਨੇ।
ਹੂੰ ਹੂੰ
ਕੱਲ੍ਹ ਨੂੰ ਆਪਣਾ ਰੋੜਿਆਂ ਦਾ ਕੰਮ ਰਹਿ ਗਿਆ, ਬਾਬੇ ਦਾ ਆਪਣਾ ਕੰਮ ਕਲੀਅਰ ਹੈ।
ਹੂੰ ਹੂੰ
ਬਸ 30 ਤਰੀਕ ਨੂੰ ਪ੍ਰਕਾਸ਼ ਤੋਂ ਇੱਕ ਦਿਨ ਪਹਿਲਾਂ ਲਿਆ ਕੇ ਆਪਾਂ ਮਾਂਜਾ ਮਰਵਾ ਦਾਂਗੇ ਬੁੜੀਆਂ ਤੋਂ, ਸਾਰਾ ਸਾਫ਼ ਹੋ ਜਾਊਗਾ, ਬਸ ਫਿਰ ਆਪਣਾ ਓਕੇ ਹੈ। ਤੰਗੀਆਂ ਵਾਲਾ ਕੰਮ ਅੱਜ ਨਿਬੜ ਗਿਆ।
ਲਓ ਜੀ,
ਲਿਆ ਕਰਨਾ
ਕੱਲ੍ਹ ਨੂੰ ਪਾਣੀ ਛਿੜਕਾਂਗੇ ਤੇ ਪਤੰਗੀਆਂ ਦਾ ਅੱਜ ਨਿਬੜ ਗਿਆ ਕੰਮ। ਹੁਣ ਦੇਖੋ ਜੀ ਇੱਧਰ ਬਣਤੀ ਆਹ, ਬਾਕੀ ਇੱਧਰ ਉਹ ਪਾਤੀਆਂ ਸੀ। ਇੱਧਰ ਦੇਖੋ ਘਾੜ ਬਾਅਦ ਲੱਗੀ, ਕੱਲ੍ਹ ਨੂੰ ਹੋਰ ਪਾ ਦਾਂਗੇ ਲਿਆ ਕੇ।
ਚੱਲ ਉਹ ਕਰ, ਮੋਟਰਸਾਈਕਲ ਸਟਾਰਟ ਚੱਲੀ ਹੈ, ਫਿਰ ਤੇਰਾ ਹੋਣਾ ਨਹੀਂ।
ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ, ਕੱਲ੍ਹ ਨੂੰ ਆਵਾਂਗੇ, ਦੇਖਦੇ ਹਾਂ ਕੀ ਬਣਦਾ ਕੱਲ੍ਹ ਨੂੰ ਕੀ।
ਇਹ ਮੈਨੂੰ ਕਹਿੰਦਾ ਚੱਲ ਮੋਟਰਸਾਈਕਲ ਕਰ ਲੈ ਸਟਾਰਟ। ਆਪ ਤਾਂ ਭੱਜ ਗਿਆ ਬੁਲਾ ਕੇ ਭੈਣ ਦੀ, ਆਪ ਤਾਂ ਖੜਦਾ ਨਹੀਂ।
ਲਓ ਜੀ, ਆਪਾਂ ਘਰੇ ਆ ਗਏ ਸੀ ਖੇਤੋਂ ਤੇ ਹੁਣ ਆਪਾਂ ਦੁਕਾਨ ਵਧਾਉਂਦੇ ਸੀਗੇ। ਸੋਚਿਆ ਵੀ ਤੁਹਾਨੂੰ ਵੀ ਦਿਖਾ ਦਈਏ ਦੁਕਾਨ ਦਾ ਕੀ ਚੱਲ ਰਿਹਾ ਪ੍ਰੋਸੈਸ। ਦੁਕਾਨ ਦੇ ਵਿੱਚ ਸਫਾਈ ਕਰਨ ਵਾਲੀ ਰਹਿ ਗਈ ਥੱਲੋਂ, ਉਹ ਵੀ ਮਾੜੀ ਮੋਟੀ ਜੀ।
ਉੱਪਰੋਂ ਵੀ। ਸਾਰੀ ਹੋਈ ਪਈ ਹੈ।
ਤੋਂ ਤਾਂ ਚਲੋ ਮੋਟਾ ਮੋਟਾ ਜਿਹਾ ਵੈਸੇ ਕੱਪੜਾ ਮਾਰਤਾ ਸੀ
ਸਾਰੀ ਹੋਈ ਪਈ ਹੈ ਸਫਾਈ ਦਾ।
ਤੇ ਕੱਪੜਾ ਜਿਹਾ ਮਾਰਤਾ ਸੀਗਾ ਮੂਰੇ ਮੂਰੇ ਭੈੜਾ ਲੱਗਦਾ ਸੀ ਹਨਾ, ਰੇਤਾ ਜਿਹਾ। ਸਵੇਰੇ ਦੇਖਦੇ ਹਾਂ ਜੇ ਲੋਟ ਲੱਗਾ ਸਰੀਰ ਤਾਂ ਸਾਰਾ ਉਹ ਕਰ ਦਾਂਗੇ, ਧੋ ਦਾਂਗੇ ਇਹਨੂੰ, ਧੋ ਕੇ ਇੱਟਾਂ ਕੱਢ ਦਾਂਗੇ। ਕੱਲ੍ਹ ਤੋਂ ਵੀਡੀਓ ਪਾਉਣੀਆਂ ਸਟਾਰਟ ਕਰ ਦਾਂਗੇ ਆਪਾਂ।
ਉਹ ਦੇਖੋ ਤੁਹਾਨੂੰ ਇੱਕ ਚੀਜ਼ ਦਿਖਾਈ, ਚੂਹੇ ਕਿਰਲੀਆਂ ਦੇ ਨੇ ਕਿ ਚੂਹਿਆਂ ਦੇ ਨੇ ਉਹ ਬੈਠਾਂ ਹੈ ਉੱਥੇ ਨੇ ਯਾਰ।
ਕਿਰਲੀਆਂ
ਇਹ ਕਿਉਂ ਨੇ ਟਿਊਬ ਤੇ ਆਉਂਦੇ ਨੇ ਹਨਾ ਇਹ।
ਕਿਰਲੀ ਕਿਰਲੀ ਕਿਰਲੀ।
ਉੱਥੇ ਜੇ ਅੱਜ ਵੀ ਸਾਫ਼ ਕਰਦੀ ਹੈ, ਸਵੇਰ ਨੂੰ ਦੇਸਾਂ ਦੇ ਉਹ ਕਰ ਦਿੰਦੇ ਆ।
ਇਹਨੂੰ ਲਾ ਕੇ ਨਾ ਧੋ ਦਾਂਗੇ
ਦੇਖਦੇ ਉਹਨੂੰ ਕਰਾਂਗੇ ਸਵੇਰੇ ਸਾਫ਼।
ਸ਼ੀਸ਼ਾ ਤਾਰ।
ਬਾਕੀ ਸਾਰਾ ਸਹੀ ਆ ਵੈਸੇ ਤਾਂ, ਮਾੜਾ ਮੋਟਾ ਰੇਤਾ ਜਿਹਾ ਸੀਗਾ ਜਿਵੇਂ ਹੁਣ ਆਹ ਦੇਖੋ, ਮੈਂ ਉਰੋਂ ਸਾਫ਼ ਕਰਤਾ ਸੀਗਾ ਸਾਰਾ। ਤੇ ਬਾਕੀ ਆਪਣੇ ਕੋਲੇ ਆਹ ਵੈਕਿਊਮ ਜਿਹਾ ਪਿਆ ਗਾ, ਇਹਦੇ ਨਾਲ ਸਾਫ਼ ਕਰ ਦਿੰਦੇ ਹੁੰਦੇ ਆਪਾਂ ਡੇਲੀ ਦੀ ਡੇਲੀ, ਇਹਦੇ ਨਾਲ ਸਾਫ਼ ਕਰ ਦਿੰਦੇ ਹੁੰਦੇ ਆ। ਤੇ ਆਪਣੇ ਕੋਲੇ ਵਾਚ ਆ ਦੇਖੋ, ਵਾਚ ਬਹੁਤ ਘੈਂਟ ਆ। ਇੱਦਾਂ ਦੀਆਂ ਕੁਰਸੀ ਕਰਸੀ ਸਾਰਾ ਕੁਝ ਸਾਫ਼ ਕਰ ਗਏ ਸੀਗੇ ਅੱਜ ਮੈਂ ਸਵੇਰੇ। ਨਾਲੇ ਜੀ ਨਹੀਂ ਲੱਗਿਆ ਹੋਏ ਹੈਂ
ਨਾਲੇ ਕਹਿੰਦੀ ਮੈਂ ਆਉਂਗੀ।
ਮੰਮਾ ਪਾਪਾ ਬਿਨਾਂ ਹੈਂ।
ਡੈਡੀ, ਆਹ ਮੈਂ ਨਾ ਮੇਰੀ ਆ ਪੱਟੀ ਗਈ।
ਕੀ ਕੋਈ ਨਾ, ਫਿਰ ਕੀ ਹੋ ਗਿਆ?
ਆ ਦੇਖੋ, ਆ ਦੇਖੋ, ਆ ਦੇਖੋ।
ਲੈ ਬਹਿ ਕੇ ਦੱਸੂਗੀ।
ਸਟੀਕਰ ਪੱਟਿਆ ਗਿਆ ਹੋਣਾ ਹੋਰ ਕੀ ਲੋਰ ਤੋਂ।
ਹਾਂ।
ਕੀ ਸੀਗਾ, ਕਿਹੜਾ ਅੱਖਰ ਹੈ ਏ?
ਇਹ
ਅੱਛਾ, ਉਰੇ ਦੱਸਣ ਵਾਸਤੇ ਆਇਆ ਹੈ ਓਏ, ਹੈ ਲਾਡੋ,
ਕਮਲੀ ਤਾਂ ਹੈਗੀ ਇਹ,
ਆ ਫਟ ਗਿਆ।
ਉਰੇ ਦੱਸਣ ਵਾਸਤੇ ਆਇਆ।
ਕਮਲੀ ਹੈ ਇਹ, ਕਮਲੀ ਕਮਲੀ ਹੈ ਨਾ
ਦੀ ਦੁਕਾਨ ਵਧਾਉਣੇ ਆਪਾਂ।
ਵੀ ਤੂੰ ਕਮਲੀ ਹੈ। ਏ ਉਹ ਹੋਈ।
ਬਾਲਾ ਬੇਚਿੰਤ ਹੋ ਕੇ ਨਾ ਬੈਠਾ ਕਰੇ ਤੇ ਪੁੱਤ।
ਜਾਣ ਕੇ ਹੋਈ ਹੈ ਉਰਾਂ ਨੂੰ।
ਉਹ ਦਿਖਾਇਓ ਰੈੱਡ ਜੀ ਟਾਇਲ ਹੈਗੀ, ਵੈਸੇ ਤਾਂ ਮਿੱਟੀ ਪੈ ਰਹੀ ਆ ਉਹਦੇ ਉੱਤੇ, ਉਹ ਟੁੱਟੀ ਜੀ, ਉਹਦੇ ਨਾਲ ਦੀ ਆਪਣੇ ਟਾਇਲ ਧਰੀ ਹੋਈ ਸੀ ਉਰੇ ਇੱਥੇ, ਪਤਾ ਹੀ ਨਹੀਂ ਕਿੱਧਰ ਗਈ, ਉਹ ਨਹੀਂ ਹੈਗੀ ਹੁਣ, ਉਹੀ ਹੈ।
ਕੀ? ਟੋਟੇ ਟੋਟੇ ਕਰਤੇ, ਉਹੀ ਜਾਈਏ, ਟੋਟੇ ਟੋਟੇ ਕਰ।
ਹਾਂ, ਡਿੱਗ ਪਈ ਸੀ ਮੀਂਹ ਚ। ਚਲੋ ਪੀਤੂ ਆ ਜਾਓ ਬੇਟਾ, ਅੰਦਰ ਆ ਜਾਓ।
ਆ ਜਾਓ, ਇਹਨੂੰ ਇੱਧਰ ਹੀ ਰਹਿਣ ਦੋ, ਤੁਸੀਂ ਵਧਾ ਲਓ ਦੁਕਾਨ। ਚੱਲ ਬਾਲਾ ਹੋਆ ਨਾ ਕਰੜਾ ਜਿਹਾ ਇਹ।
ਹੋਰ ਇਹਦੇ ਤੇਲ ਤੂਲ ਲਾਉਣ ਵਾਲਾ।
ਇੱਥੇ ਦੁਕਾਨ ਧੋ ਦੇ ਨਾ ਯਾਰ ਤੜਕੇ ਧੋ ਦੇਂਗੀ।
ਹੈਂ,
ਛੱਤ ਵੀ ਧੋ ਦੂੰ, ਵੀ ਧੋ ਦੂੰ।
ਪੀਤੂ ਨੂੰ ਕਹਿੰਦੀ ਮੈਂ ਦੁਕਾਨ ਤੋਂ ਆਏਗਾ ਸਵੇਰੇ ਤੋਂ ਸਫਾਈ ਕਰੇਂਗੇ ਪੀਤੂ?
ਇਹ ਤਾਂ ਮੇਰਾ ਪੁੱਤਰ ਬਥੇਰੀ ਮਦਦ ਕਰਾ ਦਿਆ ਕਰੂ ਨਾ। ਇਹ ਤਾਂ ਹੁਣ ਵੀ ਨਹੀਂ ਜਵਾਬ ਦਿੰਦਾ, ਪਰ ਛੋਟਾ ਹੈ ਇਹ, ਛੋਟਾ ਮੇਰਾ ਪੁੱਤ ਹੈ
ਹੈ ਵਿੰਗੜੀ
ਇਹ, ਮੇਰਾ ਕਾਕਾ ਛੋਟਾ ਹੈ। ਇਹ ਤਾਂ ਪਾਪਾ ਦੀ ਬਾਲੀ ਹੈਲਪ ਕਰਦਾ ਇਹ।
ਤੁਸੀਂ ਐਂ ਦੇਖੋ, ਉਰੇ ਆਈ ਤੀਤੂ, ਉਰੇ ਆਈ। ਇਹਦੀ ਉਮਰ ਦੇ ਬੱਚੇ ਨਾ, ਜੇ ਆਪਾਂ ਕਿਸੇ ਦੀ ਦੁਕਾਨ ਤੇ ਵਗ ਜਾਈਏ, ਫਿਰ ਤੁਸੀਂ ਆਖੋਗੇ ਆਪਦੀ ਦੁਕਾਨ ਹਨਾ, ਆਪਦੀ ਦੁਕਾਨ ਦਾ ਵੀ ਨਹੀਂ। ਸਾਡੀ ਦੁਕਾਨ ਤੇ ਕਿਸੇ ਵੀ ਬੱਚਾ, ਕੋਈ ਵੀ ਬੱਚਾ ਆ ਜੇ, ਇੱਥੇ ਇੱਕ ਸਮਾਨ ਪੱਟ ਦਿੰਦਾ। ਰਮਣੀਤ ਦੇਖ ਲਾ ਬਿਮਾਰ ਵੀ ਹੋ ਗਈ ਸੀ ਤੇ ਇਹਦੇ ਕੋਲੇ ਖੇਡਾਂ ਵੀ ਚਲੋ ਹੈਗੀਆਂ ਨੇ ਵੈਸੇ ਤਾਂ ਸਾਰੀਆਂ ਹਨਾ।
ਹੂੰ।
ਜਵਾਕ ਦਾ ਜੀ ਅੱਕ ਜਾਂਦਾ, ਨਵੀਂ ਖੇਡ ਭਾਲਦਾ। ਕਦੇ ਵੀ ਖੇਡ ਵਾਸਤੇ ਹਿੰਡ ਨਹੀਂ ਕਰੀ ਜਵਾਕ ਨੇ। ਇੰਨੀਆਂ ਖੇਡਾਂ ਪਈਆਂ ਨੇ ਸਾਡੇ ਕੋਲੇ, ਕਦੇ ਰਮਣੀਤ ਨੇ ਹਿੰਡ ਨਹੀਂ ਕਰੀ ਇਹ ਚੀਜ਼ ਪਿੱਛੇ ਵੀ ਮੈਨੂੰ ਫਲਾਨੀ ਖੇਡ ਚਾਹੀਦੀ ਆ, ਫਲਾਨੀ ਚਾਹੀਦੀ ਆ। ਤੇ ਇੰਨਾ ਸਿਆਣਾ ਸਾਡਾ ਨਹੀਂ ਰਮਣੀਤ।
ਨਾਲੇ ਜਦੋਂ ਦੁਕਾਨ ਕਰੀ ਸੀ ਉਦੋਂ ਤਾਂ ਥੋੜਾ ਜਿਹਾ ਜ਼ਿਆਦਾ ਹੁੰਦਾ, ਨਵੀਂ ਨਵਾਂ ਆ ਜਾਣਾ ਹਨਾ।
ਉਦੋਂ ਤਾਂ ਨਾਲੇ ਹਾਂ ਸਾਰੀਆਂ ਖੇਡਾਂ ਅੰਦਰ ਪਈਆਂ ਸੀ।
ਹਜੇ ਆਪਾਂ ਨੂੰ ਹੁੰਦਾ ਨਾ, ਆਪਾਂ ਨੂੰ ਨੀ ਹੁੰਦਾ, ਹਰੇਕ ਚੀਜ਼ ਖੋਲਦੇ ਆ।
ਅਸੀਂ ਜਦੋਂ ਅਸੀਂ ਸਮਾਨ ਮੰਗਵਾਇਆ ਨਾ, ਇਹ ਅਸੀਂ ਫਿਟਿੰਗ ਬਾਅਦ ਦੇ ਵਿੱਚ ਕਰਾਈ ਆ। ਅਸੀਂ ਸਮਾਨ ਸਾਡਾ ਪਹਿਲਾਂ ਆ ਗਿਆ ਸੀ, ਹਫਤਾ 2 ਹਫ਼ਤੇ ਪਹਿਲਾਂ ਸਮਾਨ ਲੈ ਕੇ ਆਇਆ ਸੀ ਮੈਂ। ਫਿਟਿੰਗ ਤਾਂ ਸਾਡੀ ਬਹੁਤ ਟਾਈਮ ਮਗਰੋਂ ਹੋਈ ਆ, ਹਫਤਾ 2 ਹਫ਼ਤੇ ਲੱਗ ਗਏ ਸੀਗੇ। ਸਮਾਨ ਸਾਡਾ ਸਾਰਾ ਅੰਦਰ ਪਿਆ ਰਿਹਾ ਤੇ ਸਾਨੂੰ ਹਜੇ ਹੈਗੀ ਸੀ ਵੀ ਅਸੀਂ ਆਪਾਂ ਖੋਲ੍ਹ ਕੇ ਦੇਖੀਏ ਸਮਾਨ ਕੀ ਕੀ ਆਇਆ ਹਨਾ। ਪਰ ਰਮਣੀਤ ਨੇ ਇਹ ਨਹੀਂ ਕਿਹਾ ਵੀ ਮੈਨੂੰ ਆਹ ਚੀਜ਼ ਦੇ ਦਿਓ, ਆਹ ਚੀਜ਼ ਦੇ ਦਿਓ। ਇੱਕ ਦੋ ਆਈਟਮਾਂ ਇਹਨੂੰ ਆਪ ਜ਼ਰੂਰ ਦਿੱਤੀਆਂ ਨੇ ਅਸੀਂ ਖੇਡਣ ਨੂੰ, ਪਰ ਇਹਨੇ ਕਦੇ ਉਹ ਨਹੀਂ ਕਰੀ, ਹਿੰਡ ਨਹੀਂ ਕਰੀ ਵੀ ਮੈਨੂੰ ਆਹ ਚੀਜ਼ ਦੇ ਦਿਓ ਪਾਪਾ, ਮੈਨੂੰ ਆਹ ਚੀਜ਼ ਦੇ ਦਿਓ। ਵੈਸੇ ਤਾਂ ਹੁਣ ਇਹਦੀ ਉਮਰ ਵੀ ਕੁਛ ਨਹੀਂ ਹੈਗੀ ਹਜੇ ਜੇ ਦੇਖਿਆ ਜਾਵੇ,
ਸਬਰ ਵਾਲਾ ਹੈ, ਸਬਰ ਵਾਲਾ ਹੈ, ਸਬਰ।
ਸਬਰ ਵਾਲਾ ਹੈ।
ਗੂੰਗੜੀ ਜੀ, ਗੂੰਗੜੀ ਜੀ, ਗੂੰਗੜੀ ਗੂੰਗੜੀ ਗੂੰਗੜੀ।
ਆ ਮੇਰੇ ਕੋਲ ਸੀ ਨਾ।
ਪਿੱਤ ਕੋਲ ਆ ਹੁੰਦਾ ਸੀ ਸੈਂ।
ਆ ਵੀ ਰਮਣੀਤ ਦਾ ਹੈਗਾ, ਇਹ ਜਮਾ ਨਵਾਂ ਪਿਆ ਦੇਖੋ, ਇਹਦੇ ਵਿੱਚ ਪ੍ਰੋਬਲਮ ਕੁਛ ਨਹੀਂ ਹੈਗੀ। ਜਿਹੜਾ ਸੈੱਲਾਂ ਵਾਲੇ ਉਹ ਹੁੰਦਾ ਨਾ, ਉਹਦੇ ਵਿੱਚ ਪਾਣੀ ਪੈ ਗਿਆ,
ਸੈੱਲ ਵਾਲਾ ਉਹ ਪੱਤੀ ਜੀ ਖਰਾਬ ਹੋ ਗਈ।
ਜਰ ਜੀ ਦਾ
ਜਰ ਗਿਆ ਉਹ। ਪੱਤੀਆਂ ਸਹੀ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਦੇ ਨਾ ਕਦੇ ਸਹੀ ਕਰਾਂਗੇ ਇਹਨੂੰ। ਤੇ ਬਾਕੀ ਖੇਡਾਂ ਤਾਂ ਇਹਦੇ ਕੋਲੇ ਆਪਦੇ ਕੋਲੇ ਹੀ ਬਹੁਤ ਨੇ। ਹੁਣ ਜਿਵੇਂ ਆਹ ਦੇਖ ਲਓ, ਆਹ ਖੇਡਾਂ ਕੋਈ ਜਵਾਕ ਛੱਡੂਗਾ ਦੁਕਾਨ ਤੇ, ਆਪਦੇ ਘਰੇ ਦੁਕਾਨ ਤੇ ਹੋਣ।
ਹਾਂ,
ਆਹ ਮੋਬਾਇਲ ਛੋਟੇ ਬੱਚਿਆਂ ਦਾ।
ਮੈਜਿਕ ਦੇਖ, ਹੱਥ ਛੱਡ ਕੇ ਉਂਗਲ ਲੱਗ
ਗੰਦਾ ਬੱਚਾ ਜੀ।
ਅਸੀਂ ਹਜੇ ਆਪ ਚੀਜ਼ਾਂ ਬਾਹਲੀਆਂ ਲਾ ਲਾਉਂਦੇ ਹਾਂ ਦੁਕਾਨ ਤੋਂ, ਕਦੇ ਘੜੀ ਲਾ ਲਈ, ਕਦੇ ਕੁਛ ਲਾ ਲਿਆ, ਪਰ ਇਹ ਨਹੀਂ ਵਿਚਾਰੀ ਮੰਗਦੀ ਕੁਛ ਵੀ।
ਮੇਰੀ।
ਚਲੋ
ਮੈਂ ਬਹੁਤ ਚੀਜ਼ਾਂ ਲਾ ਲਈਆਂ ਦੁਕਾਨ ਤੋਂ।
ਜੇ ਵੀ ਮੈंने ਲੈਣਾ ਹੋਵੇ ਤਾਂ ਲੈ ਕੇ ਬਸ 10 ਮਿੰਟ ਖੇਡ ਕੇ ਧਰਦਾ।
ਚਲੋ।
ਚਲੋ ਜੀ, ਹੁਣ ਚੱਲਦੇ ਆਂ ਅੰਦਰ।
ਜਿਹਦੀ ਮਰਜ਼ੀ ਤੇ ਤਿੰਨਾਂ ਦੀ ਲਾ ਦੇ, ਅਸੀਂ ਤਾਂ ਤਿੰਨ ਲਾਵਾਂਗੇ, ਤਿੰਨਾਂ ਦੀ।
ਲਓ ਜੀ, ਅੱਜ ਸਾਰੇ ਜਾਣੇ ਆਏ ਸੀ, ਅੱਜ ਬੁੜੀਆਂ ਵੀ ਆਈਆਂ ਸੀ ਤੇ ਜਿਹੜੀਆਂ ਢੇਰੀਆਂ ਢੂਰੀਆਂ ਸੀ, ਸਫਾਈ ਸਫੂਈ ਸਾਰੀ ਕਰ ਗਏ। ਤੇ ਕੱਲ੍ਹ ਨੂੰ ਆਪਾਂ ਪ੍ਰਕਾਸ਼ ਕਰਾਉਣਾ ਤੇ ਅੱਜ ਸਾਰੇ ਘਰ ਆ ਰਹੇ ਆ। ਦੇਖੋ, ਬੁੜੀਆਂ ਨੂੰ ਮੈਂ ਛੱਡ ਆਇਆ ਸੀਗਾ ਸਾਰੀਆਂ, ਤੇ ਹੁਣ ਆਪਾਂ ਟੈਂਟ ਦਾ ਸਮਾਨ ਲੈ ਕੇ ਆਉਣੇ ਆ ਨਾਲੇ ਤਾਂ।
ਇੱਕ ਮਿੰਟ ਖੜ ਜਾ, ਮੈਂ ਪੁੱਛ ਕੇ
ਤੇ ਸਿਹਤ ਦਾ ਫਰਕ ਆ ਕੁਛ ਨਾ ਕੁਛ ਆਪਣਾ।
ਇਹਨੂੰ ਆਪਾਂ ਐਂ ਕਹਿੰਦੇ ਤੁਸੀਂ ਲਾਵਾਂਗੇ।
ਆਹ ਦੇਖੋ, ਸਾਰੇ ਸਫਾਈ ਕਰਤੀ, ਜਿੰਨੀਆਂ ਢੇਰੀਆਂ ਸੀ ਸਾਰੀਆਂ ਚੱਕਤੀਆਂ ਤੇ ਹੁਣ ਲੱਕੜਾਂ ਚਰਿਆ ਕੇ ਲਿਆਏ ਨੇ ਨਾਲੇ ਤਾਂ,
ਮੇਰੀ ਵਾਰ ਦੇਣੇ ਨਹੀਂ, ਨਾਲ ਲੈ ਕੇ ਆਈ ਫੋਟੋ ਤਾਂ ਲੱਗੂ ਜੇ ਪੇਮੈਂਟ ਆਊਗੀ।
ਤੇ ਨਾਲੇ ਹੁਣ ਟੈਂਟ ਦਾ ਸਮਾਨ ਲੈ ਕੇ ਆਉਣੇ ਆ।
ਗੁੱਸੇ ਕਰਨ ਵਾਲੀ ਕੋਈ ਗੱਲ ਨਹੀਂ।
ਇਹ ਮੀਟਿੰਗ ਕਰ ਰਹੇ ਨੇ।
ਅਸੀਂ ਤਿੰਨ ਲਾਵਾਂਗੇ, ਅਸੀਂ 300 ਦੇਵਾਂਗੇ, ਦੇ ਤਾਂ ਬੱਲਾ ਗਿੰਮੀ ਫੋਟੋ ਤੇ ਪੈਸੇ ਦੇ ਯਾਰ।
ਮੈਂ ਤਾਂ ਲਵਾਉਂਦਾ ਹੀ ਨਹੀਂ।
ਐਂ ਕਿਵੇਂ ਲਵਾਉਂਦਾ ਤੂੰ ਤਾਂ ਭੱਜਾ ਫਿਰੇਂਗਾ। ਲੈ ਗੱਲਾਂ ਦੇਖ, ਇੱਧਰ ਫੜਾ।
ਲਾਉਂਦੇ ਨਹੀਂ ਹੈਗੇ ਅਸੀਂ। ਗਿੰਮੀ ਨੂੰ ਐ ਵੀ ਵੋਟ ਦਾ ਲਾਈ ਦੇਣੀ।
ਹਾਂ ਇਹਦੀ ਤੇ ਲਾਵਾਂਗੇ, ਉਹ ਤਾਂ ਇਹਦੀ ਹੋ ਗਈ।
ਨਾ ਲਾ ਨਾ।
ਸਾਡਾ ਆ ਗਈਆਂ ਤਿੰਨਾਂ ਮਾਨ।
ਲਓ ਜੀ ਦੇਖੋ, ਟੈਂਟ ਵੀ ਲਿਆਂਦਾ ਆਪਾਂ। ਟੈਂਟ ਆਪਾਂ ਬਾਹਲਾ ਨਹੀਂ ਲਾਉਂਦੇ ਹੁੰਦੇ, ਆਪਾਂ ਨਾ ਕੱਲਾ ਪਾਠੀਆਂ ਨੂੰ ਸੌਣ ਵਾਸਤੇ ਲਾਉਂਦੇ ਹੁੰਦੇ ਆ ਰਾਤ ਨੂੰ, ਮਤਲਬ ਵੀ ਉਹ ਹੋ ਜਾਂਦਾ ਉਰੇ ਤਰੇਲ ਪੈਂਦੀ ਹੈ ਨਾ। ਤੇ ਬਾਕੀ ਆ ਲੜੀਆਂ ਪਾ ਰਹੇ ਨੇ, ਮਿਸਤਰੀ ਬੁਲਾਇਆ ਹੋਇਆ। ਆਹ ਦੇਖੋ ਤਾਰ, ਇਹ 24 ਘੰਟਿਆਂ ਵਾਲੀ ਆਉਂਦੀ ਆ ਉਹ ਪੈਲਸ ਦੇ ਵਿੱਚ, ਉੱਥੋਂ ਤੱਕ ਕਰੰਟ ਲੈਤਾ ਹੋਇਆ। ਬਾਕੀ ਲੋਕਲ ਜੇ ਮਾੜੀ ਮੋਟੇ ਦੀ ਲੋੜ ਹੁੰਦੀ ਆ ਸਾਨੂੰ, ਉਹ ਅਸੀਂ ਇਨਵਰਟਰ ਲਿਆਉਣੇ ਆ। ਦੇਖੋ ਇੱਥੇ ਟੈਂਟ ਲਾਉਣਾ ਪਾਠੀਆਂ ਵਾਸਤੇ, ਸੌਣ ਵਾਸਤੇ। ਬਾਕੀ ਟੈਂਟ ਦਾ ਭਾਂਡੇ ਰਹਿ ਗਏ ਇਕੱਲੇ, ਤੇ ਬਾਕੀ ਆਹ ਪਾਈਪਾਂ ਪੂਪਾਂ ਚੱਕ ਲਿਆਂਦੀਆਂ, ਦਰੀਆਂ ਦੁਰੀਆਂ ਸਾਰਾ ਕੁਛ।